ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਇਹ ਕੁਝ ਸ਼ਬਦ ਹਨ ਜਿਨ੍ਹਾਂ ਦੇ ਬਾਰੇ ਸੰਗਤਾਂ ਵੱਲੋਂ ਪੁੱਛਿਆ ਗਿਆ ਸੀ ਕਿ ਇਹਨਾਂ ਦਾ ਸੁੱਧ ਉਚਾਰਨ ਕਿਵੇਂ ਕਰਨਾ ਹੈ। ਸੋ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਜੋ ਸ਼ਬਦ ਹਨ ਇਹ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਅਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੋ ਪੱਟੀ ਬਾਣੀ ਲਿਖੀ ਹੈ ਉਹਦੇ ਵਿੱਚ ਦਰਜ ਹਨ। ਸੋ ਪਹਿਲਾ ਅੱਖਰ ਹੈ ਜਿਹਦੇ ਬਾਰੇ ਪੁੱਛਿਆ ਗਿਆ ਹੈ ङੰਗੈ। ਸੋ ਇਹਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ, ङੰਗੈ ਗਿਆਨ ਬੂਝੈ ਜਿਹ ਕੋਈ, ਪੜਿਆ ਪੰਡਿਤ ਸੋਈ। ਸੋ ਇਸ ਤਰ੍ਹਾਂ ਇਹਦਾ ਉਚਾਰਨ ਹੈ ਤੇ ਪੰਕਤੀ ਇਸ ਤਰ੍ਹਾਂ ਆਉਂਦੀ ਹੈ। 432 ਅੰਗ ਦੇ ਉੱਤੇ ਆਪ ਜੀ ਦਰਸ਼ਨ ਕਰ ਸਕਦੇ ਹੋ। ਇੱਕ ਵਾਰੀ ਫਿਰ ਦੁਬਾਰਾ ਬੋਲਦੇ ਹਾਂ, ङੰਗੈ। ਇਹ ਉਚਾਰਨ ङੰਗੇ ਅਤੇ ञञੇ ਵਾਲੇ ਹਨ। ਉੱਪਰ ਜੋ ਆਪ ਜੀ ਵੀਡੀਓ ਦਾ ਲਿੰਕ ਦੇਖ ਰਹੇ ਹੋ, ਇਹ ਸਪੈਸ਼ਲ ਵੀਡੀਓ ਬਣਾਈ ਗਈ ਸੀ ਇਹਨਾਂ ਦੋਵਾਂ ਅੱਖਰਾਂ ਦੇ ਵਾਸਤੇ। ਇਹਨਾਂ ਅੱਖਰਾਂ ਨੂੰ ਸੁੱਧ ਕਰਨ ਦੇ ਲਈ ਇਹ ਵੀਡੀਓ ਦੇਖ ਸਕਦੇ ਹੋ। ਸੋ ਦੂਸਰਾ ਜੋ ਸ਼ਬਦ ਹੈ ਜਿਹਦੇ ਬਾਰੇ ਪੁੱਛਿਆ ਹੈ ञञ। ਸੋ ਇਹਦਾ ਉਚਾਰਨ ਇਸੇ ਤਰ੍ਹਾਂ ਹੈ, ਪੋਲਾ ਜਿਹਾ ਬੋਲਣਾ ਹੈ, ਜ਼ਿਆਦਾ ਜ਼ੋਰ ਨਹੀਂ ਲਾਉਣਾ ਹੈ। ञञ ञञ ਨਦਰ ਕਰੇ ਜਾ ਦੇਖਾ, ਦੂਜਾ ਕੋਈ ਨਾਹੀ। ਇਸ ਤਰ੍ਹਾਂ ਇਹਦਾ ਉਚਾਰਨ ਹੈ। ਅਤੇ ਨਾਲ ਹੀ ਮਿਲਦਾ ਜੁਲਦਾ ਇੱਕ ਹੋਰ ਪੰਕਤੀ ਆਉਂਦੀ ਹੈ, ਸ਼ਬਦ ਹੈ ञञ। ਸੋ ਇਹਦਾ ਉਚਾਰਨ ਇਸੇ ਤਰ੍ਹਾਂ ਹੀ ਹੈ, ञञ ਜਾਣਹੁ ਦ੍ਰਿੜ ਸਹੀ, ਬਿਨਸ ਜਾਤ ਇਹ ਹੇਤ। ਇਸ ਤਰ੍ਹਾਂ ਇਹ ਸ਼ਬਦ ਆਪ ਜੀ ਨੂੰ ਮਿਲੇਗਾ। ਸੋ ਅਗਲਾ ਸ਼ਬਦ ਜੋ ਹੈ ਉਹ ਹੈ ਟੱਟੈ। ਪੁੱਛਿਆ ਗਿਆ ਸੀ ਕਿ ਇਹਨੂੰ ਟੈਂਕਾ ਬੋਲਣਾ ਹੈ, ਬਿਲਕੁਲ ਨਹੀਂ। ਇਹਦਾ ਮੁੱਖ ਉਚਾਰਨ ਟੱਟੈ ਇਸੇ ਤਰ੍ਹਾਂ ਹੀ ਬੋਲਣਾ ਹੈ। ਜੋ ਗੁਰਮੁਖੀ ਦੇ ਵਿੱਚ ਅਸੀਂ ਬੋਲਦੇ ਹਾਂ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਸੋ ਉੱਥੇ ਵੀ ਜਾਂ ਪਹਿਲਾਂ ਮੁੱਖ ਉਚਾਰਨ ਹੈ, ਸੁੱਧ ਹੈ, ਉਹ ਟੱਟਾ ਹੀ ਬੋਲਿਆ ਜਾਂਦਾ ਸੀ, ਬਾਅਦ ਵਿੱਚ ਇਹਨੂੰ ਟੈਂਕਾ ਕਰ ਦਿੱਤਾ ਗਿਆ ਹੈ। ਸੋ ਗੁਰਬਾਣੀ ਦੇ ਵਿੱਚ ਇਸੇ ਤਰ੍ਹਾਂ ਹੀ ਬੋਲਣਾ ਹੈ, ਟੱਟੈ ਟੰਚ ਕਰਹੁ ਕਿਆ ਪ੍ਰਾਣੀ, ਘੜੀ ਕੇ ਮੋਹਤ ਕੇ ਉੱਠ ਚੱਲਣਾ। ਸੋ ਇਸ ਤਰ੍ਹਾਂ ਇਹਦਾ ਉਚਾਰਨ ਹੈ। ਸੋ ਅਗਲਾ ਜੋ ਸ਼ਬਦ ਪੁੱਛਿਆ ਗਿਆ ਹੈ ਉਹ ਹੈ ਯਈਐ। ਇਸ ਨੂੰ ਬੋਲਣਾ ਹੈ ਯਈਐ, ਇਹਨੂੰ ਯੈ ਨਹੀਂ ਕਹਿਣਾ ਹੈ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਯਈਆ ਹੀ ਬੋਲਣਾ ਹੈ। ਉਦਾਹਰਨ ਦੇ ਵਜੋਂ ਯਈਆ ਈੜੀ ਬਿਹਾਰੀ, ਯਈਏ ਦਲਾਵਾਂ। ਇਸ ਤਰ੍ਹਾਂ ਆਪ ਜੀ ਇਹਨੂੰ ਸਮਝਣ ਵਾਸਤੇ ਉਚਾਰਨ ਕਰ ਸਕਦੇ ਹੋ। ਯਈਐ ਜਨਮ ਨਾ ਹੋਵੀ ਕਦ ਹੀ, ਜੇ ਕਰ ਸੱਚ ਪਛਾਣੈ। ਸੋ ਇਸ ਤਰ੍ਹਾਂ ਇਹਦਾ ਉਚਾਰਨ ਹੈ। ਸੋ ਇੱਕ ਹੋਰ ਪੰਕਤੀ ਆਪ ਜੀ ਦਰਸ਼ਨ ਕਰੋਗੇ, ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਪੱਟੀ ਬਾਣੀ ਪੜ੍ਹੋਗੇ ਤਾਂ ਪਹਿਲੀਆਂ ਪੰਕਤੀਆਂ ਹੀ ਆਉਂਦੀਆਂ ਹਨ।
ਅਯੋ ਅੰਗੈ ਸਭ ਜਗ ਆਇਆ, ਕਾਖੈ ਘੰਗੈ ਕਾਲ ਭਇਆ। ਸੋ ਇਸ ਤਰ੍ਹਾਂ ਇਹਨੂੰ ਅਯੋ ਬੋਲਣਾ ਹੈ। ਐੜਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਅਯੋ ਅੰਗੈ, ਇਹਨੂੰ ਅੰਗੈ ਨਹੀਂ ਕਹਿਣਾ ਹੈ, ngੰਗੇ ਦੀ ਆਵਾਜ਼ ਦੇਣੀ ਹੈ। ਅੰਗੈ ਸਭ ਜਗ ਆਇਆ, ਕਾਖੈ ਘੰਗੈ ਕਾਲ ਭਇਆ। ਸੋ ਇਸ ਤਰ੍ਹਾਂ ਉਹਦਾ ਉਚਾਰਨ ਹੈ। ਸੋ ਇੱਕ ਸ਼ਬਦ ਹੋਰ ਹੈ ਸਿਧੰ ਆਇਐ। ਸੋ ਇਹ ਸ਼ਬਦ ਹੈ, ਆਮ ਹੀ ਪੁੱਛਿਆ ਜਾਂਦਾ ਹੈ ਕਿ ਇਹਨੂੰ ਕਿਵੇਂ ਬੋਲਣਾ ਹੈ। ਸੋ ਇਹਦਾ ਉਚਾਰਨ ਹੈ ਸਿਧੰ ਆਇਐ। ਉਦਾਹਰਣ ਦੇ ਵਜੋਂ ਸਮਝਣ ਵਾਸਤੇ ਆਪ ਜੀ ਪਹਿਲਾਂ ਸਿਧੰ ਇਸ ਤਰ੍ਹਾਂ ਬੋਲਣਾ ਹੈ, ਧੱਦੇ ਦੀ ਦਾ ਦੀ ਆਵਾਜ਼ ਦੇਣੀ ਹੈ, ਸਿਧੰ ਆਇਐ। ਇਸ ਤਰ੍ਹਾਂ ਦੋਵਾਂ ਨੂੰ ਇਕੱਠਿਆਂ ਬੋਲ ਦੇਣਾ ਹੈ, ਸਿਧੰ ਆਇਐ। ਸਿਧੰ ਆਇਐ ਸਿਮਰਹਿ ਨਾਹੀ, ਨੰਨੈ ਨਾ ਤੁਧ ਨਾਮ ਲਇਆ। 434 ਅੰਗ ਦੇ ਉੱਤੇ ਇਸ ਸ਼ਬਦ ਦੇ ਆਪ ਜੀ ਦਰਸ਼ਨ ਕਰੋਗੇ। ਸੋ ਇਸ ਤਰ੍ਹਾਂ ਆਪ ਜੀ ਨੇ ਇਹਨਾਂ ਸ਼ਬਦਾਂ ਨੂੰ ਸਮਝਿਆ ਹੈ। ਆਉਣ ਵਾਲੇ ਸਮੇਂ ਵਿੱਚ ਹੋਰ ਵੀ ਆਪ ਜੀ ਦੇ ਨਾਲ ਇਸ ਤਰ੍ਹਾਂ ਦੀਆਂ ਵੀਡੀਓ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।